ਦੀ ਜ਼ੁਬਾਨ ਬੰਦ ਕਰ ਦਿਓ, ਇਹਨਾਂ ਨੂੰ ਮਸਲ ਦਿਓ, ਇਹਨਾਂ ਨੂੰ ਕੁਚਲ ਦਿਓ। ਔਰ ਜਿਹੜੀ ਡੈਮੋਕ੍ਰੇਸੀ ਹੈ ਜਾਂ ਕਨਸਟੀਟਿਊਸ਼ਨ ਦੀਆਂ ਪ੍ਰੋਵੀਜ਼ਨਸ ਨੇ ਜਾਂ ਸਾਡਾ ਸੰਘੀ ਢਾਂਚਾ ਕਰੋ, ਪ੍ਰਜਾਤੰਤਰਕ ਮੁੱਲਿਆਂ ਦੀ ਜਿਹੜੀ ਹੈ ਡੈਮੋਕ੍ਰੈਟਿਕ ਵੈਲਿਊਜ਼ ਦੀ ਕੋਈ ਇੱਜ਼ਤ ਨਾ ਕਰੋ ਔਰ ਸਟੇਟਸ ਨੂੰ ਜ਼ੀਰੋ ਕਰ ਦਿਓ, ਆਪੋਜੀਸ਼ਨ ਨੂੰ ਜ਼ੀਰੋ ਕਰ ਕੰਮ ਕਰਦੇ ਪਏ, ਖਾਸ ਕਰ ਪਿਛਲੇ 4 ਸਾਲਾਂ ਤੋਂ। ਔਰ ਜਿਸ ਤਰ੍ਹਾਂ ਇਹਨਾਂ ਨੇ ਮਸਲ ਪਾਵਰ ਯੂਜ਼ ਕੀਤੀ ਹੈ ਚੰਡੀਗੜ੍ਹ ਦੇ ਮੇਅਰ ਦੇ ਇਲੈਕਸ਼ਨ 'ਚ, ਦੇਖੋ, ਇਹ ਮੈਂ ਕਹਾਂਗਾ ਕਿ ਇਹਦੇ 'ਚ ਕਮਾਂਡ ਨਹੀਂ ਹੋਏਗੀ, ਆਪੇ ਕੋਈ ਬੰਦਾ ਕਰ ਸਕਦਾ ਥੱਲੇ ਲੈਵਲ ਤੇ ਨਹੀਂ। ਔਰ ਦੂਸਰਾ ਮੈਂ ਸਮਝਦਾ ਜਿਹੜੇ ਇਹਨਾਂ ਨੇ ਸਾਰਿਆਂ ਨਾਲੋਂ ਵੱਡਾ ਭ੍ਰਿਸ਼ਟਾਚਾਰ, ਸਾਰਿਆਂ ਨਾਲੋਂ ਵੱਡਾ ਭ੍ਰਿਸ਼ਟਾਚਾਰ, ਭ੍ਰਿਸ਼ਟਾਚਾਰ ਦੀ ਮਾਂ ਉਹ ਹੈ ਜੋ ਇਹਨਾਂ ਨੇ ਇਹ ਜਿਹੜੇ ਪੋਲ ਬੌਂਡਸ ਸਕੀਮ ਜਿਹੜੀ 2018 ਚ ਇਲੈਕਟੋਰਲ ਬੌਂਡ ਸਕੀਮ ਆਈ, ਉਹਦੇ 'ਚ ਕੀਤਾ। ਤੁਸੀਂ ਮੈਂ ਉਸ ਡਿਟੇਲ 'ਚ, ਪਰ ਜੇ ਤੁਸੀਂ ਸਾਰੇ ਓਵਰਆਲ ਸੰਦਰਭ 'ਚ ਦੇਖੋ ਤੇ ਇਹ ਜਿਹੜੀ ਸਕੀਮ ਹੈ, ਇਹਦੇ 'ਚ ਬੀਜੇਪੀ ਦਾ ਭ੍ਰਸ਼ਟਾਚਾਰ ਝਲਕਦਾ, ਆਪੋਜੀਸ਼ਨ ਨੂੰ ਕੁਚਲਣ ਦੀ ਸਾਜ਼ਿਸ਼, ਇਹੋ ਜਿਹਾ ਮਾਹੌਲ ਬਣਾਤਾ ਜਾਏ, ਪੈਸਾ ਵੀ ਆਏ ਔਰ ਅਸੀਂ ਆਪੋਜੀਸ਼ਨ ਨੂੰ ਖਤਮ ਕਰਦੇ, ਇਹੋ ਜਿਹੀ ਸਕੀਮ ਬਣਾਈ ਹੈ। ਔਰ ਇਸ ਸਕੀਮ ਦੇ ਵਿੱਚ ਉਰਜਿਤ ਪਟੇਲ ਗਵਰਨਰ ਸੀਗੇ, ਉਹਨਾਂ ਨੇ ਆਬਜੈਕਸ਼ਨ ਕੀਤੀ ਕਿ ਇਹ ਜਿਹੜੀ ਸਕੀਮ ਹੈ ਉਹਦੇ 'ਚ ਆਰਬੀਆਈ ਦੇ ਐਕਟ 'ਚ ਚੇਂਜ ਕਰ ਰਹੇ ਨੇ, ਅਮੈਂਡਮੈਂਟ ਕਰ ਰਹੇ ਨੇ। ਉਹ ਕਹਿੰਦੇ ਆਰਬੀਆਈ ਕਰ ਸਕਦਾ, ਸਿਰਫ ਰਿਜ਼ਰਵ ਬੈਂਕ ਆਫ ਇੰਡੀਆ ਹੀ ਕਰ ਸਕਦਾ, ਇਹ ਸਟੇਟ ਬੈਂਕ ਦੇ ਥਰੂ ਜਾਂ ਦੂਸਰੇ ਸ਼ਡਿਊਲਡ ਕਮਰਸ਼ੀਅਲ ਬੈਂਕ। ਇਹਨੂੰ ਟਰਾਂਸਪੇਰੈਂਟ ਵੇ ਨਾਲ ਕਰੋ, ਲੋਕਾਂ ਨੂੰ ਪਤਾ ਲੱਗੇ, ਵੋਟਰਾਂ ਨੂੰ ਪਤਾ ਲੱਗੇ ਕੀ ਹੋ ਰਿਹਾ। ਇਸ ਕਰਕੇ ਡਿਜੀਟਲੀ ਕਰੋ, ਡਿਜੀਟਲੀ ਉਹ ਕੰਪਨੀਜ਼ ਭੇਜਣ ਰਿਜ਼ਰਵ ਬੈਂਕ ਨੂੰ, ਰਿਜ਼ਰਵ ਬੈਂਕ ਕਿੱਥੇ ਉਹਨਾਂ ਖਰਚ ਕਰ ਰਹੇ, ਆਲ ਡਿਜੀਟਲੀ, ਅਦਰਵਾਈਜ਼ ਕਹਿੰਦੇ ਮੈਂ ਨਹੀਂ ਪਾਰਟਿਸਿਪੇਟ ਕਰਦਾ ਜੀ।
ਕਰਦੇ ਆ। 2 ਮਿੰਟ ਤੱਕ ਜਾਣਾ ਸ਼ੁਰੂ।
ਜੁਡੀਸ਼ਰੀ ਦਾ ਵਿਸ਼ਵਾਸ ਹੈ। ਦੇਖੋ, ਦੋ ਗੱਲਾਂ ਨੇ ਜੋ ਜੁਡੀਸ਼ਰੀ ਦੇ ਫੈਸਲੇ ਤੋਂ ਬਾਅਦ ਵੀ ਕੀਤਾ ਗਿਆ। ਜਿਸ ਤਰ੍ਹਾਂ ਇਹ ਮੈਂ ਕਹਿ ਰਿਹਾ ਸੀਗਾ ਕਿ ਦਿੱਲੀ ਦੀ ਸਰਕਾਰ ਕੌਣ ਚਲਾਏਗਾ, ਕਿਹਦੇ ਕੋਲ ਪਾਵਰ ਹੋਏਗੀ, ਜੁਡੀਸ਼ਰੀ ਨੇ ਤਾਂ ਫੈਸਲਾ ਕਰਤਾ ਕਿ ਇਲੈਕਟਿਡ ਗਵਰਨਮੈਂਟ ਦੀ ਪਾਵਰ ਹੈ। ਉਸ ਤੋਂ ਬਾਅਦ ਇਹ ਤਹੱਈਆ ਕੀਤਾ ਹੋਇਆ ਵੀ ਇਹਨਾਂ ਨੂੰ ਖਰਾਬ ਕਰਨਾ, ਇਹਨਾਂ ਨੂੰ ਅੰਦਰ ਕਰਨਾ, ਔਰ ਇਹਨਾਂ ਨੇ ਬਾਅਦ ਆਰਡੀਨੈਂਸ ਲਿਆਂਦਾ ਔਰ ਬਾਅਦ ਚ ਪਾਰਲੀਮੈਂਟ ਚ ਪਾਸ ਕਰਾਇਆ। ਕੀ ਮੈਜੋਰਟੀ ਗਵਰਨਮੈਂਟ ਦਾ ਮਤਲਬ ਡਿਕਟੇਟਰਸ਼ਿਪ ਹੁੰਦੀ ਹੈ? ਕੀ ਚੀਫ ਜਸਟਿਸ ਆਫ ਇੰਡੀਆ ਕੁਛ ਨਹੀਂ ਹੈ? ਜੇ ਇਲੈਕਸ਼ਨ ਕਮਿਸ਼ਨਰ ਦੇ ਬਾਰੇ 'ਚ, ਚੀਫ ਇਲੈਕਸ਼ਨ ਕਮਿਸ਼ਨਰ ਦੇ ਬਾਰੇ 'ਚ ਫੈਸਲਾ ਕਰਦਾ ਹੈ ਜਾਂ ਇਲੈਕਸ਼ਨ ਕਮਿਸ਼ਨਰ ਦੇ ਜਿਹੜੀ ਆ ਉਹ ਸਿਲੈਕਸ਼ਨ ਦਾ ਫੈਸਲਾ ਕਰਦਾ ਹੈ ਜਿਹਦੇ 'ਚ ਚੀਫ ਜਸਟਿਸ ਆਫ ਇੰਡੀਆ ਹੋਏਗਾ, ਕੀ ਤਕਲੀਫ ਹੈ ਜੀ? ਇੱਕ ਪ੍ਰਾਈਮ ਮਿਨਿਸਟਰ, ਇੱਕ ਲੀਡਰ ਆਫ ਆਪੋਜੀਸ਼ਨ, ਇੱਕ ਚੀਫ ਜਸਟਿਸ ਆਫ ਇੰਡੀਆ ਨਹੀਂ ਵੀ ਨਹੀਂ, ਚੀਫ ਜਸਟਿਸ ਆਫ ਇੰਡੀਆ ਨਹੀਂ ਹੋ ਸਕਦਾ। ਸੋ ਇਸ ਕਰਕੇ ਵਿਸ਼ਵਾਸ ਜੁਡੀਸ਼ਰੀ ਦਾ ਤਾਂ ਹੈਗਾ, ਪਰ ਜੁਡੀਸ਼ਰੀ ਨੂੰ ਵੀ ਇਹ ਵੀਕਨ ਕਰ ਰਹੇ ਆ, ਕਮਜ਼ੋਰ ਕਰ ਰਹੇ ਆ। ਜੁਡੀਸ਼ਰੀ ਦੇ ਫੈਸਲੇ ਨਹੀਂ ਮੰਨੇ, ਪਾਰਲੀਮੈਂਟਰੀ ਜਿਹੜੀ ਮੈਜੋਰਟੀ ਹੈ ਉਹਦਾ ਨਜਾਇਜ਼ ਫਾਇਦਾ ਉਠਾਇਆ।
ਲੇਕਿਨ ਵਾਲੀਆ ਸਾਹਿਬ, ਉਹ ਕਹਿੰਦੇ ਕਿ ਚੋਣ ਜਾਬਤਾ ਲੱਗਾ ਹੋਇਆ, ਈਡੀ ਉਹਨਾਂ ਦੇ ਹੱਥ 'ਚ ਨਹੀਂ ਹੈ। ਜੋ ਕੋਰਟ ਨੇ ਫੈਸਲਾ ਕੀਤਾ, ਜੋ ਕੋਰਟ ਨੇ ਫਰਮਾਨ ਦਿੱਤੇ, ਉਹ ਉਹਨਾਂ ਨੂੰ ਮੰਨਣੇ ਪੈਣੇ ਸੀਗੇ।
ਬੱਚੇ ਬੱਚੇ ਨੂੰ ਪਤਾ ਹੈ ਕਿ ਈਡੀ, ਸੀਬੀਆਈ, ਇਨਕਮ ਟੈਕਸ ਇਹ ਸਾਰੇ ਹੱਥ 'ਚ ਨੇ। ਇਹ ਕਿਹਨੂੰ ਨਹੀਂ ਪਤਾ? ਇਹ ਚੋਣ ਜਾਬਤਾ ਅਸੀਂ 40 ਸਾਲ ਹੋ ਗਏ ਦੇਖਦੇ ਹਾਂ ਕਿ ਚੋਣ ਜਾਬਤੇ 'ਚ ਕੀ ਕੀ ਹੁੰਦਾ ਰਿਹਾ। ਮੋਦੀ ਜੀ ਨੇ ਕਈ ਵਾਰੀ ਚੋਣ ਜਾਬਤੇ, ਇੱਕ ਵਾਰੀ ਬਜਟ ਵੀ ਪੇਸ਼ ਕਰਕੇ ਕਈ ਤਰ੍ਹਾਂ ਦੀ ਫੈਸਿਲਿਟੀ ਦਿੱਤੀਆਂ। ਇਲੈਕਸ਼ਨ ਕਮਿਸ਼ਨ ਜਿਹੜਾ ਚੁੱਪ ਹੈ, ਠੀਕ ਹੈ, ਜੁਡੀਸ਼ਰੀ ਨੂੰ ਵੀਕ ਕਰਤਾ ਹੈ। ਇਹ ਜਿੰਨੇ ਚੈਨਲ ਹੈ, ਮੀਡੀਆ, ਇਹ ਫੋਰਥ ਪਿਲਰ ਹੈ, ਫੋਰਥ ਐਸਟੇਟ ਕਿਹਾ ਜਾਂਦਾ ਹੈ। ਉਹ ਤੁਸੀਂ ਦੇਖੋ, ਤੁਸੀਂ ਲੋਕ ਜਿਹੜਾ ਕਵਰ ਕਰਦੇ ਹੋ ਸੋਸ਼ਲ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਦੇ ਸਾਡੇ ਭੈਣ ਭਰਾ ਜਿਹੜੇ ਬਹੁਤ ਅੱਛਾ ਕਵਰ ਕਰ ਰਹੇ ਆ। ਲੋਕੀ ਜਦੋਂ ਟੀਵੀ ਔਨ ਕਰਦੇ, ਚੈਨਲ ਹੈ 100%, ਇੱਕ ਦੋ ਚੈਨਲ ਨੂੰ ਛੱਡ ਕੇ ਕੀ ਇਨਫੋਰਮੇਸ਼ਨ ਲੋਕਾਂ ਤੱਕ ਜਾ ਰਹੀ ਹੈ? ਸਾਰੀ ਡਿਸਟੋਰਟਡ ਇਨਫੋਰਮੇਸ਼ਨ ਜਾ ਰਹੀ ਹੈ। ਔਰ ਉਹਨੂੰ ਪਤਾ ਕਿ ਮੈਂ ਗਲਤ ਬਿਆਨੀ ਕਰਾਂਗਾ, 100 ਬੰਦੇ, ਪੰਜ ਕੁ ਬੰਦੇ ਪੜ੍ਹੇ ਲਿਖੇ ਸੋਚਣ ਵਾਲੇ ਹੁੰਦੇ ਨੇ, 95 ਨੇ ਤਾਂ ਵੋਟ ਪਾ ਦੇਣੀ।
ਲੇਕਿਨ ਵਾਲੀਆ ਸਾਹਿਬ, ਉਹਨਾਂ ਵੱਲੋਂ ਕਿਹਾ ਜਾ ਰਿਹਾ ਬੀਜੇਪੀ ਵੱਲੋਂ ਕਿ 400 ਪਾਰ, ਇਸ ਵਾਰ 400 ਪਾਰ। ਲੱਗਦਾ ਕਿ 400 ਪਾਰ ਹੋ ਪਾਏਗਾ?
ਦੇਖੋ, ਇਹ ਇੱਕ ਹੈਗਾ ਸਾਈਕੋਲੋਜੀਕਲ ਵਾਰਫੇਅਰ ਕਿ 400 ਪਾਰ ਕਹੋ, ਇੱਕ ਤਾਂ ਆਪੋਜੀਸ਼ਨ ਜਿਹੜੀ ਹੈ ਉਹ ਡੀਮੋਰਲਾਈਜ਼ ਹੋ ਜਾਏਗੀ, ਇੱਕ ਕੱਲ੍ਹ ਨੂੰ ਜਿਹੜੀ ਹੇਰਾਫੇਰੀ ਕਰਨੀ ਉਹਨੂੰ ਜਸਟੀਫਾਈ ਕਰਨਾ ਕਿ 400 ਜਿਹੜੇ ਆ ਇਹ ਲੈ ਕੇ ਕੋਈ ਬੰਦਾ ਜਿਹੜਾ ਹੈ। ਵੈਸੇ ਤਾਂ ਪਾਰਲੀਮੈਂਟ 'ਚ ਮੈਂ ਤਾਂ ਹੈਰਾਨ ਹਾਂ, ਪਾਰਲੀਮੈਂਟ 'ਚ ਪ੍ਰਾਈਮ ਮਿਨਿਸਟਰ ਸਟੇਟਮੈਂਟ ਦੇ ਰਿਹਾ, ਉਹ ਕਿਸ ਬੇਸ ਤੇ ਦੇ ਰਿਹਾ ਹੈ ਕਿ 400 ਪਾਰ ਅਸੀਂ ਹੋਣਾ? ਪਾਰਲੀਮੈਂਟ 'ਚ ਜੋ ਕਿਹਾ ਜਾਂਦਾ ਉਹਦਾ ਜਾਂ ਤਾਂ ਫਿਰ ਇਹਨਾਂ ਨੇ ਸੋਚਿਆ ਹੋਇਆ ਕਿ ਅਸੀਂ ਇਹ ਗਲਤ ਕਾਰਨਾਮੇ ਕਰਨੇ ਆ ਤੇ 400 ਤੇ ਪਹੁੰਚਣਾ, 370 ਤੇ ਪਹੁੰਚਣਾ। ਸਾਡੀ ਆਪਣਾ ਓਪੀਨੀਅਨ ਹੈ 200 225 ਤੋਂ ਉੱਤੇ ਨਹੀਂ ਜਾਂਦਾ।
ਵਾਲੀਆ ਸਾਹਿਬ, ਤੁਸੀਂ 200, 225 ਕਹਿ ਰਹੇ ਹੋ, ਲੇਕਿਨ ਬੜੇ ਬਾਲੀਵੁੱਡ ਦੇ ਅਦਾਕਾਰ ਜਿਹੜੇ ਨੇ, ਭਾਰਤੀ ਜਨਤਾ ਪਾਰਟੀ ਵੱਲੋਂ ਖੜੇ ਕੀਤੇ ਜਾਵੇ, ਕੰਗਨਾ ਰਣੌਤ ਦੀ ਗੱਲ ਕੀਤੀ ਜਾਵੇ, ਹੋਰ ਵੀ ਕਈ ਬਾਲੀਵੁੱਡ ਅਦਾਕਾਰ ਜਿਹੜੇ ਨੇ ਖੜੇ ਕੀਤੇ ਨੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਕਿ ਬੀਜੇਪੀ ਡਾਊਨਫਾਲ ਨਜ਼ਰ ਆ ਰਹੀ ਹੈ ਕਿ ਲੱਗਦਾ ਕਿ ਹਾਂ ਵੀ ਉਹਨਾਂ ਨੇ 400 ਪਾਰ ਦਾ ਨਾਅਰਾ ਦਿੱਤਾ, ਉਹਨੂੰ ਲੈ ਕੇ ਜਿਹੜੀ ਆ ਇੰਪਲੀਮੈਂਟ ਕਰਦੇ ਨਜ਼ਰ ਆ
ਦੇਖੋ ਜੀ, ਅੱਜ ਦੀ ਪ੍ਰੈਸ ਕਾਨਫਰੰਸ ਦਾ ਵੀ ਔਰ ਜੋ ਸਾਡੀ ਪਾਰਟੀ ਦਿੱਲੀ 'ਚ ਕਰ ਰਹੀ ਹੈ ਜਾਂ ਇਸ ਵੇਲੇ ਆਪੋਜੀਸ਼ਨ ਦਾ ਇੰਡੀਆ ਪੂਰਾ ਗਠਬੰਧਨ ਬਣਿਆ ਹੋਇਆ ਹੈ ਔਰ ਉਹ ਹਰ ਸਟੇਟ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਜੋ ਫਾਰਮਰਸ ਦੀ ਐਜੀਟੇਸ਼ਨ ਹੋਈ ਹੈ, ਜੋ ਵਕੀਲ ਈਵੀਐਮ ਦੇ ਅਗੇਂਸਟ ਲਾਮਬੰਦ ਹੋਏ ਹੋਏ ਲੱਖਾਂ 'ਚ, ਇਹ ਚੈਨਲ ਨਹੀਂ ਦਿਖਾ ਰਹੇ। ਉਹ ਕਹਿੰਦੇ ਅਸੀਂ ਮਰ ਜਾਵਾਂਗੇ, ਅਸੀਂ ਈਵੀਐਮ ਜਿਹੜਾ ਨਹੀਂ ਚੱਲਣ ਦੇਣੀ, ਇਹ ਸਾਰਾ ਜਿਹੜਾ ਹੈ ਉਹ ਫਿਜ਼ੀਕਲੀ ਹੋਣਾ ਚਾਹੀਦਾ।
ਕੰਗਨਾ ਰਣੌਤ ਦੇ ਬਾਰੇ ਕੀ ਕਹਿਣਾ ਚਾਹੋਗੇ?
ਤੇ ਇਹ ਲੋਕਾਂ ਨੂੰ ਜਾਗਰਿਤ ਕਰਨ ਦੀ ਗੱਲ ਹੈ। ਔਰ ਉਸ ਦਿਨ ਵੀ ਸੇਠੀ ਸਾਹਿਬ ਨੇ ਵੀ ਗੱਲ ਕੀਤੀ ਵੀ ਸੜਕਾਂ ਤੇ ਆਉਣਾ ਪਏਗਾ, ਇਹ ਮਹੀਨਾ ਸੜਕਾਂ ਤੇ ਆਉਣਾ ਪਏਗਾ, ਲੋਕਾਂ ਨੂੰ ਜਾਗਰਿਤ ਕਰਨਾ। ਔਰ ਲੋਕਾਂ ਨਾਲ ਜਦੋਂ ਅਸੀਂ ਗੱਲ ਕਰਾਂਗੇ ਨਾ, ਫੈਕਟ ਜਿਹੜੇ ਦੱਸੇ ਵੀ ਨੇ ਅੱਜ ਵੀ ਇਹ ਕਿੱਥੋਂ ਆਈ ਚੀਜ਼, ਇਲੈਕਟੋਰਲ ਬੌਂਡ ਕਿੱਥੋਂ ਆਈ, ਸੋਚੀ ਸਮਝੀ ਸਕੀਮ ਹੈ, ਪਲੈਨਡ।
ਕੰਗਨਾ ਰਣੌਤ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਸਨੀ ਦਿਓਲ ਬਾਰੇ ਕੀ ਖਿਆਲ ਹੈ ਤੁਹਾਡਾ?